ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਲੱਗੇ ਹਾਂ ਪਨੀਰ ਦੀ ਭੁਰਜੀ ਬਣਾਉਣ। ਉਹਦੇ ਵਾਸਤੇ ਆਪਾਂ ਪਿਆਜ਼ ਛਿੱਲ ਕੇ ਤੇ ਧੋ ਲਏ ਨੇ ਤੇ ਟਮਾਟਰ ਵੀ ਧੋ ਲਏ ਨੇ ਆਪਾਂ। ਹੁਣ ਆਪਾਂ ਇਹਨਾਂ ਨੂੰ ਕੱਟਾਂਗੇ, ਕੱਟ ਕੇ ਫਿਰ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ, ਬੱਚਿਆਂ ਦੀ ਫੇਵਰਟ। ਸਾਰੇ ਬੱਚੇ ਜਿਹੜੇ ਬਹੁਤ ਪਸੰਦ ਕਰਦੇ ਨੇ ਪਨੀਰ ਦੀ ਭੁਰਜੀ। ਤੇ ਚਲੋ ਆਓ ਹੁਣ ਆਪਾਂ ਇਹਨਾਂ ਨੂੰ ਕੱਟੀਏ। ਪਹਿਲਾਂ ਆਪਾਂ ਪਿਆਜ਼ ਜਿਹੜੇ ਆ ਉਹ ਕੱਟ ਲਾਂਗੇ। ਬਰੀਕ ਬਰੀਕ ਆਪਾਂ ਪਿਆਜ਼ ਜਿਹੜੇ ਉਹ ਸਾਰੇ ਕੱਟ ਲਾਂਗੇ। ਫਿਰ ਆਪਾਂ ਟਮਾਟਰ ਜਿਹੜੇ ਉਹ ਵੀ ਕੱਟਾਂਗੇ। ਹੋਰ ਇਹਦੇ ਵਿੱਚ ਆਪਾਂ ਕੁਝ ਨਹੀਂ ਪਾਉਣਾ। ਪਨੀਰ ਜਿਹੜਾ ਆਪਾਂ ਭੁਰਜੀ ਸਿੰਪਲ ਤਰੀਕੇ ਨਾਲ ਸਿਰਫ ਬਣਾਉਣੀ ਆ, ਪਿਆਜ਼ ਟਮਾਟਰ ਪਾ ਕੇ। ਇਹਦੇ ਵਿੱਚ ਕੋਈ ਅਦਰਕ ਲਸਣ ਨਹੀਂ ਆਪਾਂ ਪਾਉਣਾ, ਕਿਉਂਕਿ ਪਨੀਰ ਦੀ ਭੁਰਜੀ ਜਿਹੜੀ ਆ ਉਹ ਸਿੰਪਲ ਜਿਹੜੀ ਉਹ ਸਵਾਦ ਲੱਗਦੀ ਆ। ਜਿਹੜੇ ਬੱਚੇ ਆ ਉਹਨਾਂ ਨੂੰ ਲਸਣ ਅਦਰਕ ਜਿਹੜਾ ਉਹ ਪਸੰਦ ਨਹੀਂ ਹੈਗਾ। ਬਹੁਤ ਘੱਟ ਬੱਚੇ ਖਾਂਦੇ ਨੇ, ਕਈਆਂ ਦੇ ਬੱਚੇ ਖਾ ਵੀ ਲੈਂਦੇ ਹੋਣਗੇ, ਸਾਡੇ ਬੱਚੇ ਜਿਹੜੇ ਉਹ ਨਹੀਂ ਖਾਂਦੇ। ਤੇ ਆਪਾਂ ਇਹ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ ਭੁਰਜੀ ਪਨੀਰ ਦੀ। ਜੇ ਤੁਹਾਨੂੰ ਕੋਈ ਸਬਜ਼ੀ ਨਹੀਂ ਲੱਭਦੀ, ਘਰ ਦੇ ਵਿੱਚ ਆਪਣਾ ਮੱਝਾਂ ਗਾਵਾਂ ਦਾ ਦੁੱਧ ਤੇ ਹੁੰਦਾ ਹੀ ਆ, ਤੇ ਘਰੇ ਪਨੀਰ ਬਣਾ ਕੇ ਤੇ 10 ਮਿੰਟ ਦੇ ਵਿੱਚ ਆਪਣੀ ਜਿਹੜੀ ਪਨੀਰ ਦੀ ਭੁਰਜੀ ਉਹ ਬਣ ਕੇ ਰੈਡੀ ਹੋ ਜਾਂਦੀ ਆ। ਆਪਾਂ ਪਨੀਰ ਜਿਹੜਾ ਵਾ ਉਹ ਘਰ ਦਾ ਹੀ ਬਣਾਇਆ ਵਾ, ਆਪਣਾ ਗਾਂ ਦੇ ਦੁੱਧ ਦਾ ਪਨੀਰ ਜਿਹੜਾ ਵਾ ਉਹਦੀ ਭੁਰਜੀ ਬਣਾਵਾਂਗੇ। ਬਾਜ਼ਾਰੋਂ ਜਿਹੜਾ ਵਾ ਉਹ ਪਨੀਰ ਸਹੀ ਨਹੀਂ ਮਿਲਦਾ, ਆਪਾਂ ਘਰੇ ਹੀ ਪਨੀਰ ਬਣਾਉਂਦੇ ਹਾਂ। ਪਨੀਰ ਬਣਾਉਣ ਵਾਸਤੇ ਭਾਵੇਂ ਤੁਸੀਂ ਨਿੰਬੂ ਦਾ ਸੱਤ ਵੀ ਵਰਤ ਸਕਦੇ ਆ, ਦਹੀਂ ਦੇ ਨਾਲ ਵਧੀਆ ਪਨੀਰ ਬਣਦਾ। ਆਪਾਂ ਜਦੋਂ ਪਨੀਰ ਬਣਾਉਂਦੇ ਹਾਂ ਉਹਦੇ ਵਿੱਚ ਦਹੀਂ ਪਾਉਂਦੇ ਹਾਂ, ਦਹੀਂ ਨਾਲ ਫਟਾਉਂਦੇ ਹਾਂ, ਬਹੁਤ ਵਧੀਆ ਪਨੀਰ ਬਣਦਾ ਆਪਣਾ। ਇਹ ਆਪਾਂ ਮੀਡੀਅਮ ਸਾਈਜ਼ ਦਾ ਪਿਆਜ਼ ਕੱਟਣਾ ਵਾ, ਜ਼ਿਆਦਾ ਬਰੀਕ ਨਹੀਂ ਕੱਟਣਾ। ਪਨੀਰ ਦੇ ਵਿੱਚ ਥੋੜ੍ਹਾ ਜਿਹਾ ਮੀਡੀਅਮ ਸਾਈਜ਼ ਹੀ ਹੋਵੇ ਪਿਆਜ਼ ਦਾ ਤੇ ਪਨੀਰ ਬਹੁਤ ਵਧੀਆ ਬਣਦਾ ਵਾ।
ਲਓ ਜੀ, ਪਿਆਜ਼ ਜਿਹੜਾ ਆਪਾਂ ਕੱਟ ਲਿਆ ਵਾ। ਹੁਣ ਆਪਾਂ ਟਮਾਟਰ ਜਿਹੜੇ ਉਹ ਵੀ ਕੱਟ ਲਾਂਗੇ। ਇੱਦਾਂ ਬਰੀਕ ਬਰੀਕ ਕੱਟ ਲਾਂਗੇ ਆਪਾਂ। ਲਓ ਜੀ, ਟਮਾਟਰ ਜਿਹੜਾ ਉਹ ਵੀ ਆਪਣਾ ਕੱਟਿਆ ਗਿਆ ਵਾ। ਹੁਣ ਆਪਾਂ ਲਾਵਾਂਗੇ ਤੜਕਾ ਪਨੀਰ ਨੂੰ। ਲਓ ਜੀ, ਟਮਾਟਰ ਤੇ ਪਿਆਜ਼ ਜਿਹੜਾ ਆਪਾਂ ਕੱਟ ਲਿਆ ਵਾ ਤੇ ਆਹ ਆਪਣਾ ਘਰ ਦਾ ਪਨੀਰ ਆ, ਆਪਾਂ ਬਣਾ ਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ ਪਨੀਰ ਨੂੰ, ਭੁਰਜੀ ਬਣਾਵਾਂਗੇ ਪਨੀਰ ਦੀ। ਜੀ, ਤੇਲ ਆਪਾਂ ਦਿੱਤਾ ਪਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਤੇਲ ਆਪਣਾ ਜਿਹੜਾ ਗਰਮ ਹੋ ਗਿਆ ਵਾ।
ਚੀਰਾ ਆਪਣਾ ਜਿਹੜਾ ਵਾ ਉਹ ਬਰਾਊਨ ਹੋ ਗਿਆ ਵਾ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਦਾਂਗੇ। ਹੁਣ ਪਿਆਜ਼ ਜਿਹੜਾ ਵਾ ਇਹਨੂੰ ਆਪਾਂ ਭੁੰਨਾਂਗੇ। ਬਹੁਤ ਜਲਦੀ ਬਣਨ ਵਾਲੀ ਰੈਸਪੀ ਹੈ ਇਹ ਪਨੀਰ ਦੀ ਭੁਰਜੀ। ਆਸਾਨ ਤਰੀਕੇ ਨਾਲ ਬਣਦੀ ਹੈ, ਸਿੰਪਲ ਬਿਲਕੁਲ।
ਤੁਰਨਾ ਕਿ ਤੁਰ ਪਏ?
ਹੁਣ ਇਹਦੇ ਵਿੱਚ ਆਪਾਂ ਲਾਲ ਟਮਾਟਰ ਜਿਹੜੇ ਉਹ ਵੀ ਪਾ ਦਾਂਗੇ। ਹੁਣ ਇਹਨੂੰ ਆਪਾਂ ਭੁੰਨ ਲਾਂਗੇ ਤੇ ਫਿਰ ਬਾਅਦ ਚ ਮਿਰਚ ਮਸਾਲੇ ਜਿਹੜੇ ਪਾਵਾਂਗੇ। ਹਾਂਜੀ, ਵੇਖੋ ਜੀ, ਕਲਰ ਆਪਣਾ ਜਿਹੜਾ ਵਾ ਉਹ ਪਿਆਜ਼ ਟਮਾਟਰ ਦਾ ਚੇਂਜ ਹੋਣ ਲੱਗ ਪਿਆ ਵਾ। ਤੇ ਬਸ 5-7 ਮਿੰਟ ਵਾਸਤੇ ਹੋਰ ਇਹਨੂੰ ਆਪਾਂ ਭੁੰਨਾਂਗੇ, ਫਿਰ ਪਾਵਾਂਗੇ ਇਹਦੇ ਵਿੱਚ ਮਸਾਲੇ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲੂਣ ਮਸਾਲਾ। ਪਹਿਲਾਂ ਪਾਵਾਂਗੇ ਹਲਦੀ, ਫਿਰ ਆਪਾਂ ਪਾਵਾਂਗੇ ਲੂਣ, ਫਿਰ ਮਸਾਲਾ, ਫਿਰ ਪਾਵਾਂਗੇ ਆਪਾਂ ਹਰੀ ਮਿਰਚ ਵਿੱਚ। ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਡਾਰਕ ਸੋਇਆ ਸੌਸ ਜਿਹੜੀ ਉਹ ਪਾਵਾਂਗੇ। ਹੁਣ ਆਪਾਂ ਟਮਾਟੋ ਸੌਸ ਜਿਹੜੀ ਉਹ ਵੀ ਥੋੜ੍ਹੀ ਜਿਹੀ ਪਾਵਾਂਗੇ ਵਿੱਚ। ਸਿਰਫ ਟੇਸਟ ਵਾਸਤੇ ਪਾਵਾਂਗੇ, ਉੱਦਾਂ ਆਪਾਂ ਲਾਲ ਟਮਾਟਰ ਵਿੱਚ ਪਾ ਦਿੱਤੇ ਹੋਏ ਸੀ। ਲਓ ਜੀ, ਹੁਣ ਆਪਾਂ ਪਾ ਦਾਂਗੇ ਵਿੱਚ ਪਨੀਰ। ਲਓ ਜੀ, ਪਨੀਰ ਆਪਣਾ ਬਣ ਕੇ ਰੈਡੀ ਹੋ ਗਿਆ ਵਾ। ਹੁਣ ਇਹਦੇ ਉੱਪਰ ਆਪਾਂ ਪਾਵਾਂਗੇ ਧਨੀਆ। ਕਿੱਦਾਂ ਦੀ ਲੱਗੀ ਤੁਹਾਨੂੰ ਪਨੀਰ ਦੀ ਭੁਰਜੀ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਆਪਣਾ ਸਬਸਕ੍ਰਾਈਬਰ ਨਹੀਂ ਕੀਤਾ, ਉਹ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਦਾ।